ਦੀਵਾਲੀ ਦੇ ਨੇੜੇ ਪਟਾਕਿਆਂ ਦੇ ਕਾਰਨ ਕਈ ਥਾਵਾਂ ਤੇ ਅੱਗ ਲੱਗਣ ਦੀਆਂ ਘਟਨਾਵਾਂ ਵੱਧ ਜਾਂਦੀਆਂ ਨੇ। ਇਸ ਦੇ ਵਿੱਚ ਫਾਇਰ ਸਰਵਿਸ ਸਭ ਤੋਂ ਅੱਗੇ ਹੋ ਕੇ ਕੰਮ ਕਰਦੀ ਹੈ ਤੇ ਉਸ ਨੂੰ ਬਲ ਬਖਸ਼ਿਆ ਗਿਆ ਹੈ ਪੰਜਾਬ ਸਰਕਾਰ ਵੱਲੋਂ ਅਤੀ ਆਧੁਨਿਕ ਮਸ਼ੀਨਾਂ ਦੇ ਕੇ। ਇਹ ਗੱਡੀਆਂ ਨਵੀਆਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਪੰਜ ਤੋਂ ਛੇ ਕਰੋੜ ਰੁਪਏ ਦੀ ਲਾਗਤ ਦੇ ਨਾਲ ਫਾਇਰ ਬ੍ਰਿਗੇਡ ਦਫ਼ਤਰ ਪਟਿਆਲਾ ਨੂੰ ਮੁਹੱਈਆ ਕਰਵਾਈਆਂ ਗਈਆਂ। ਇਸ ਤੋਂ ਇਲਾਵਾ ਛੋਟੀਆਂ ਗੱਡੀਆਂ ਜਿਹੜੀਆਂ ਛੋਟੇ ਬਾਜ਼ਾਰਾਂ ਵਿੱਚ ਜਾ ਸਕਣ। ਪਟਿਆਲਾ ਨਗਰ ਨਿਗਮ ਦੇ ਮੇਅਰ ਐਮਐਲਏ ਅਜੀਤਪਾਲ ਸਿੰਘ ਕੋਹਲੀ ਅਤੇ ਕਮਿਸ਼ਨਰ ਨਗਰ ਨਿਗਮ ਵਿਸ਼ੇਸ਼ ਤੌਰ ਤੇ ਫਾਇਰ ਬ੍ਰਿਗੇਡ ਦਫ਼ਤਰ ਪਹੁੰਚੇ, ਜਿੱਥੇ ਇਸ ਦਾ ਸ਼ੁਭ ਆਰੰਭ ਕੀਤਾ, ਉੱਥੇ ਹੀ ਇਸ ਦੀ ਤਕਨੀਕੀ ਦੇ ਬਾਰੇ ਪੂਰੀ ਜਾਣਕਾਰੀ ਹਾਸਲ ਕੀਤੀ। ਰਜਿੰਦਰ ਕੌਸ਼ਲ ਫਾਇਰ ਅਫਸਰ ਨੇ ਕੱਲੀ ਕੱਲੀ ਗੱਲ ਦਾ ਵੇਰਵਾ ਦਿੱਤਾ, ਜਿਸ ਦੇ ਵਿੱਚ ਦੱਸਿਆ ਗਿਆ ਕਿ ਪਟਿਆਲਵੀਆਂ ਨੂੰ ਕਿਤੇ ਵੀ ਘਬਰਾਉਣ ਦੀ ਜ਼ਰੂਰਤ ਨਹੀਂ। ਅਣਹੋਣੀ ਘਟਨਾਵਾਂ ਵਾਪਰ ਜਾਂਦੀਆਂ, ਇਸ ਤੇ ਕਿਸੇ ਦਾ ਵੱਸ ਨਹੀਂ, ਪਰ ਉਸ ਤੋਂ ਬਚਣ ਲਈ ਤੇ ਨਜਿੱਠਣ ਲਈ ਫਾਇਰ ਬ੍ਰਿਗੇਡ ਪਟਿਆਲਾ ਪੂਰਨ ਤੌਰ ਤੇ ਤਿਆਰ ਹੈ। ਇਹ ਜਿਹੜੀ ਡਰੈਸ ਤੁਸੀਂ ਦੇਖ ਰਹੇ ਹੋ, ਇਹ ਅੱਗ ਦੇ ਵਿੱਚ ਵੀ ਕੰਮ ਕਰ ਸਕਦੀ ਹੈ, ਕਿਸੇ ਨੂੰ ਨੁਕਸਾਨ ਨਹੀਂ ਹੋਏਗਾ, ਉਸ ਨੂੰ ਬਚਾਇਆ ਜਾ ਸਕਦਾ ਹੈ। ਇਹ ਅਤੀ ਆਧੁਨਿਕ ਗੱਡੀਆਂ ਹਰ ਚੀਜ਼ ਦੇ ਨਾਲ ਲੈਸ ਨੇ ਅਤੇ ਇਹ ਪਟਿਆਲਵੀਆਂ ਦੀ ਸੁਰੱਖਿਆ ਦੇ ਵਿੱਚ ਹਰ ਵਕਤ ਮੌਜੂਦ ਰਹਿਣਗੀਆਂ। ਖਾਸ ਤੌਰ ਤੇ ਪਟਿਆਲਾ ਦੇ ਵਿੱਚ ਛੋਟੇ ਬਾਜ਼ਾਰਾਂ ਤੱਕ ਪਹੁੰਚ ਕਰਨ ਲਈ ਛੋਟੇ ਸਾਈਜ਼ ਦੀਆਂ ਗੱਡੀਆਂ, ਲੈਂਟਰ ਕੱਟਣ ਵਾਲੇ ਕਟਰ, ਜਨਰੇਟਰ ਸੈੱਟ ਅਤੇ ਹੋਰ ਵੀ ਬਹੁਤ ਸਾਰੀਆਂ ਮਸ਼ੀਨਾਂ ਜਿਹੜੀਆਂ ਫਾਇਰ ਬ੍ਰਿਗੇਡ ਨੂੰ ਸਪੁਰਦ ਕਰ ਦਿੱਤੀਆਂ ਗਈਆਂ ਤਾਂ ਜੋ ਉਹ ਪਟਿਆਲਵੀਆਂ ਦੀ ਰੱਖਿਆ ਕਰ ਸਕਣ।
ਇਹ ਸ਼ਹਿਰ ਨਾਲ ਮੈਨੂੰ ਇਹ ਗੱਲ ਸਾਂਝੀ ਕਰਦਿਆਂ ਬਹੁਤ ਖੁਸ਼ੀ ਹੋ ਰਹੀ ਹੈ ਕਿ ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੇਠ ਅੱਜ ਪਟਿਆਲਾ ਸ਼ਹਿਰ ਦੇ ਵਿੱਚ ਤਕਰੀਬਨ ਕੋਈ ਪੰਜ ਛੇ ਕਰੋੜ ਰੁਪਏ ਦੇ ਨਾਲ ਪੰਜ ਫਾਇਰ ਟੈਂਡਰ ਤੇ ਢਾਈ ਕਰੋੜ ਦੀ ਅਮਾਉਂਟ ਜਿਹੜੀ ਹੈ ਉਹਦੇ ਵਿੱਚ ਇਕਵਿਪਮੈਂਟ ਜਿਹੜੀ ਹੈ, ਉਹ ਅੱਜ ਪਟਿਆਲਾ ਫਾਇਰ ਬ੍ਰਿਗੇਡ ਯੂਨਿਟ ਨੂੰ ਜਿਹੜੀ ਹੈ ਦਿੱਤੀ ਗਈ ਹੈ। ਮੈਂ ਧੰਨਵਾਦ ਕਰਦਾ ਹਾਂ ਮੇਅਰ ਸਾਹਿਬ ਦਾ, ਸੁਮਨ ਗੋੜੀਆ ਜੀ ਦਾ, ਸਾਡੇ ਕਮਿਸ਼ਨਰ ਸਾਹਿਬ ਪਰਮਵੀਰ ਜੀ, ਜਿਨ੍ਹਾਂ ਨੇ ਇਸ ਕੰਮ ਨੂੰ ਜਿਹੜਾ ਹੈ ਨੇਪਰੇ ਚੜ੍ਹਾਉਣ ਦੇ ਵਿੱਚ ਇਹ ਜਿਹੜੀ ਪੈਰਾਫਰਨੇਲੀਆ ਜਿਹੜਾ ਸਾਰਾ ਫਾਇਰ ਬ੍ਰਿਗੇਡ ਦਾ ਹੈ, ਉਹ ਇੱਥੇ ਲਿਆਉਣ ਦੇ ਵਿੱਚ ਜਿਹੜਾ ਹੈ ਕੇਸ ਪਰਸਿਊ ਕੀਤਾ। ਉਹ ਸਟੇਟ ਗਵਰਨਮੈਂਟ ਦਾ ਧੰਨਵਾਦ ਕਰਦੇ ਹਾਂ, ਸੀਐਮ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪਟਿਆਲਾ ਸ਼ਹਿਰ ਵਾਸਤੇ, ਸਾਡੇ ਵਾਸਤੇ ਬੜੀ ਇੱਕ ਕਰੂਸ਼ਲ ਸਰਵਿਸ ਹੈ ਜਿਹੜੀ ਮਿਊਨਿਸਪਲ ਕਾਰਪੋਰੇਸ਼ਨ ਦਿੰਦੀ ਹੈ, ਕਿਉਂਕਿ ਫਾਇਰ ਟੈਂਡਰ ਹੀ ਇੱਕ ਅਜਿਹੀ ਚੀਜ਼ ਹੈ ਜਿਹੜੀ ਆਪਦਾ ਦੇ ਵਿੱਚ ਸਾਨੂੰ ਜਿਹੜਾ ਹੈ ਸ਼ਹਿਰ ਨੂੰ ਬਚਾ ਕੇ ਰੱਖਦੀ ਹੈ। ਆਉਣ ਵਾਲੇ ਔਰ ਟਾਈਮਿੰਗ ਵੀ ਪਰਮਾਤਮਾ ਵੱਲੋਂ ਅਜਿਹੀ ਹੋਈ ਹੈ ਕਿ ਦੀਵਾਲੀ ਤੋਂ ਪਹਿਲਾਂ ਇਹ ਚੀਜ਼ਾਂ ਸਾਡੇ ਕੋਲ ਆ ਚੁੱਕੀਆਂ। ਤੁਸੀਂ ਦੇਖਿਆ ਬਾਹਰ ਵੀ ਕਿਸ ਤਰ੍ਹਾਂ ਦਾ high tech high tech up to date world class ਜਿਹੜੀ ਜਿਹੜੀ ਸਮੱਗਰੀ ਆਈ ਹੈ, ਜਿਹੜਾ ਸਾਰਾ ਸਮਾਨ ਆਇਆ ਹੈ, ਫਾਇਰ ਫਾਈਟਿੰਗ ਸੂਟਸ ਆਏ ਨੇ, ਐਮਰਜੈਂਸੀ ਲਾਈਟਸ, ਜਨਰੇਟਰਸ, ਟੂਲ, ਇਹੋ ਜਿਹੇ ਟੂਲਸ ਨੇ ਜਿਹੜਾ ਲੈਂਟਰ ਨੂੰ ਵੀ ਕੱਟ ਕਰਕੇ ਜਿਹੜਾ ਹੈ ਬੰਦਿਆਂ ਨੂੰ ਬਚਾ ਸਕਦੇ ਨੇ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਹਾਈ ਹੋਣਗੀਆਂ, ਸਾਡੀ ਫੈਸਿਲਿਟੀ ਨੂੰ ਜਿਹੜਾ ਹੈ ਹੋਰ ਪੁਖਤਾ ਕਰਨਗੀਆਂ ਤੇ ਪਟਿਆਲਾ ਸ਼ਹਿਰ ਨੂੰ ਮਹਿਫੂਜ਼ ਰੱਖਣਗੀਆਂ।
ਅੰਮ੍ਰਿਤਸਰ ਕਿੰਨੇ ਦੇ?
ਮੈਂ ਤੁਹਾਨੂੰ ਦੱਸਿਆ, ਪੰਜ ਛੇ ਕਰੋੜ ਰੁਪਏ ਦਾ ਜਿਹੜਾ ਹੈ ਸਾਡੇ ਕੋਲ ਇਹ ਸਾਰਾ ਸਮਾਨ ਆਇਆ।
ਅੰਮ੍ਰਿਤਸਰ ਜਦੋਂ ਅੱਗ ਲੱਗਦੀ ਹੈ, ਆਖਿਰਕਾਰ ਜਦੋਂ ਦੇਖਿਆ ਜਾਂਦਾ ਵੀ ਜਿਹੜੇ ਸ਼ਹਿਰੀ ਇਲਾਕੇ ਨੇ, ਉਹਨਾਂ ਵਿੱਚ ਬਰੀਕ ਗਲੀਆਂ, ਪਤਲੀਆਂ ਗਲੀਆਂ ਵਿੱਚ ਜਿਹੜੇ ਵੱਡੇ ਸ਼ੋਰੂਮ ਨੇ ਜਾਂ ਕੁਝ ਘਰ ਨੇ, ਉਹਨਾਂ 'ਚ ਅੱਗ ਲੱਗ ਜਾਂਦੀ ਹੈ ਤਾਂ ਉੱਥੇ ਗੱਡੀ ਪਹੁੰਚਣੀ ਵੀ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦੀ ਹੈ। ਉਹਨਾਂ ਵਾਸਤੇ ਕੁਝ ਖਾਸ ਪ੍ਰਬੰਧ?
ਸਰ, ਦੇਖਿਆ ਤੁਸੀਂ ਬਾਹਰ ਛੋਟੀਆਂ ਗੱਡੀਆਂ ਵੀ ਜਿਹੜੀਆਂ ਨੇ ਉਹ ਲਈਆਂ ਗਈਆਂ ਨੇ, ਜਿਹੜੀਆਂ ਸ਼ਹਿਰ ਦੇ ਅੰਦਰ ਜਾ ਸਕਦੀਆਂ, ਜਿਨ੍ਹਾਂ ਦੀ ਰੀਚ ਹੋਰ ਡੀਪ ਹੁੰਦੀ ਹੈ। ਉਹ ਵੀ ਛੋਟੀ ਛੋਟੀ ਗੱਡੀਆਂ, ਮੀਡੀਅਮ ਸਾਈਜ਼ ਤੇ ਵੱਡੇ ਫਾਇਰ ਟੈਂਡਰਸ, ਉਹ ਸਾਰੇ ਜਿਹੜੇ ਨੇ, ਪੰਜ ਗੱਡੀਆਂ ਜਿਹੜੀਆਂ ਨੇ ਉਹ ਇਸ ਤਰ੍ਹਾਂ ਪ੍ਰਕਾਰ ਨਾਲ ਜਿਹੜੀਆਂ ਵੰਡ ਕੇ ਗਈਆਂ।
ਐਮਐਲਏ ਸਾਹਿਬ, ਦੇਖਿਆ ਕਿ ਵਿਭਾਗ ਵੱਲੋਂ ਤੇ ਸਰਕਾਰ ਵੱਲੋਂ ਤਾਂ ਉਪਰਾਲਾ ਕੀਤਾ ਜਾ ਰਿਹਾ, ਪਰ ਜਿਹੜੀਆਂ ਰੇਹੜੀਆਂ ਦੇ ਉੱਤੇ ਸਿਲੰਡਰ ਪਏ ਨੇ ਜਾਂ ਜਿਹੜੇ ਲੋਕ ਫਾਇਰ ਸੇਫਟੀ ਦਾ ਧਿਆਨ ਨਹੀਂ ਰੱਖਦੇ ਹੋਟਲ ਵਾਲੇ, ਉਹਨਾਂ ਵਾਸਤੇ ਕੀ ਸੰਦੇਸ਼ ਹੈ ਉਹਨਾਂ ਨੂੰ?
ਸਰ, ਟਾਈਮ ਟੂ ਟਾਈਮ, ਦੇਖੋ ਗੱਲ ਸੁਣ, time to time municipal corporation ਬਹੁਤ ਵਧੀਆ ਤਰੀਕੇ ਦੇ ਨਾਲ ਆਪਣਾ ਕੰਮ ਕਰਦੀ ਹੈ। ਚੈਕਿੰਗ ਹੁੰਦੀ ਹੈ, ਉਹਨਾਂ ਨੂੰ ਵਾਰਨ ਕੀਤਾ ਜਾਂਦਾ, ਉਹਨਾਂ ਨੂੰ ਪੈਨਲਟੀ ਜਿਹੜੀ ਲਗਾਈ ਜਾਂਦੀ ਹੈ। ਇਹਦੇ ਵਿੱਚ ਤਾਂ ਲੋਕਾਂ ਨੂੰ ਵੀ ਤਾਂ ਸਾਥ ਦੇਣ ਦੀ ਲੋੜ ਹੈ ਨਾ ਜੀ। ਜੇ ਅਸੀਂ ਇਕੱਲੇ ਅਸੀਂ ਹੀ ਕਹੀ ਜਾਈਏ ਅਸੀਂ ਕੰਮ ਕਰਨਾ, ਤੇ ਪਬਲਿਕ ਦੀ ਜਦ ਤੱਕ ਸਪੋਰਟ ਨਹੀਂ ਆਉਂਦੀ ਤਾਂ ਅਸੀਂ ਕੰਮ 'ਚ ਤਾਂ ਸਫਲ ਹੀ ਨਹੀਂ ਹੋ ਪਾਵਾਂਗੇ। ਪਬਲਿਕ ਦੀ ਸਪੋਰਟ, ਪਬਲਿਕ ਦੀ ਪਾਰਟਿਸਿਪੇਸ਼ਨ ਆਪਣੇ ਸ਼ਹਿਰ ਨੂੰ ਸਾਫ਼ ਰੱਖਣ ਲਈ, ਆਪਣੇ ਸ਼ਹਿਰ ਨੂੰ ਸਿਕਿਉਰ ਰੱਖਣ ਲਈ ਬਹੁਤ ਜ਼ਰੂਰੀ ਹੁੰਦੀ ਹੈ।
ਇਹ ਜਗ੍ਹਾ ਜਗ੍ਹਾ ਜਿਹੜੇ ਢਾਬੇ ਖੁੱਲੇ ਪਏ ਨੇ, ਖਾਸ ਕਰਕੇ ਉਹ ਅੱਗ ਦਾ ਕਾਰਨ ਬਣੇ। ਪਿਛਲੇ ਸਮੇਂ ਦੇ ਵਿੱਚ ਸ਼ਹਿਰ ਦੇ ਵਿੱਚ ਵੀ ਬਲਾਸਟ ਹੋਇਆ ਅਹ, ਸਿਲੰਡਰ ਦੇ ਵਿੱਚ, ਤੁਸੀਂ ਦੇਖਿਆ ਹੀ ਹੋਣਾ, ਆਰੀਆ ਸਮਾਜ ਦੇ ਵਿੱਚ ਜਿਹੜਾ ਵੱਡਾ ਘਟਨਾਕ੍ਰਮ ਹੋਇਆ ਸੀਗਾ।
ਸੋ ਤੁਹਾਨੂੰ ਦੱਸਿਆ ਜੀ, ਜਿਵੇਂ ਤੁਹਾਨੂੰ ਦੱਸਿਆ ਵੀ ਇਹਨਾਂ ਦੀ ਟਾਈਮ ਟੂ ਟਾਈਮ ਚੈਕਿੰਗ ਹੁੰਦੀ ਰਹਿੰਦੀ ਹੈ ਤੇ ਉਹਨਾਂ ਨੂੰ ਵੀ ਜਿਹੜਾ ਹੈ ਸੋਚਣਾ ਚਾਹੀਦਾ ਕਿ ਅਸੀਂ ਆਪਣਾ ਆਲਾ ਦੁਆਲਾ ਜਿਹੜਾ ਹੈ ਸੇਫ ਰੱਖਣਾ ਤੇ ਅਜਿਹੇ ਕੰਮ ਤੋਂ ਪਰਹੇਜ਼ ਕਰਨਾ।
ਸਰ, ਜਿਹੜੇ ਦੋ।